ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਆਉਣਾ ਮਿਸਤਰੀਆਂ ਨੇ, ਲੱਗੇ ਆ ਟੀਨਾਂ ਪਾਉਣ ਤੇ ਨਾਲੇ ਲਾਗੇ ਡਏ ਆ ਚਕੰਦਰ ਪਾਉਣ, ਉਹਨਾਂ ਦੀ ਟਰਾਲੀ ਕੱਢਣੀ, ਉਹ ਵੀ ਵਿਖਾਵਾਂਗੇ। ਆਵੇ ਅੱਜ ਕਾਫੀ ਦਿਨਾਂ ਬਾਅਦ ਬਾਰਿਸ਼ ਹੋਣ ਡਈ ਆ। ਆਵੇ ਹਨੇਰੀ ਕਾਫੀ ਚੱਲਣ ਡਈ ਅੱਜ ਤੇ ਹਨੇਰੀ ਚੱਲਣ ਡਈ ਆ ਤੇ ਇਹਦੇ ਨਾਲ ਨੁਕਸਾਨ ਹੋਇਆ ਕਿ ਸ਼ੈੱਡ ਪਾਈ ਸੀ ਮੈਂ ਉਹਨਾਂ ਦੀ, ਪਸ਼ੂਆਂ ਦੀ, ਉਹਦੀਆਂ ਟੀਨਾਂ ਉੱਡ ਗਈਆਂ ਸੀ ਤੇ ਹੈਗੇ ਸੀ 16 ਪੀਸ ਸੀ, ਜਿਨ੍ਹਾਂ ਚੋਂ 11 ਉੱਡ ਗਏ ਆ ਤੇ 16 ਚੋਂ ਪੰਜ ਰਹਿ ਗਏ ਆ। ਇੰਨਾ ਸ਼ੁਕਰ ਸੀ ਮਾਲਕ ਦਾ ਕਿ ਪਸ਼ੂ ਸਾਈਡ ਤੇ ਬੰਨ੍ਹੇ ਸੀ ਤੇ ਉਹ ਬਚਾਅ ਹੋ ਗਿਆ ਵਾ, ਨਾ ਉਹਨਾਂ ਦੇ ਥੱਲੇ ਕੋਈ ਚੀਜ਼ ਸੀ। ਆਈ ਯਕਦਮ ਐਂ ਵੱਜੀਆਂ ਜਿਵੇਂ ਕੋਈ ਕਟਰ ਨਾਲ ਨਹੀਂ ਕੱਟ ਕੱਟ ਸੁੱਟਦਾ, ਇਵੇਂ ਆਵਾਜ਼ ਆਉਂਦੀ ਸੀ। ਆਹ ਦਿਖਾਉਂਦੇ ਤੁਹਾਨੂੰ ਇੱਥੇ। ਉਹ ਤੁਹਾਨੂੰ ਦਰਖਤ ਦੀ ਟੁੱਟੀਆਂ ਹੋਈਆਂ ਪਈਆਂ। ਆਹ ਵੇ ਜਿਹੜੀਆਂ ਟੁੱਟੀਆਂ ਸੀ ਹਵਾ ਦੇ ਨਾਲ, ਇੰਨੀ ਹਨੇਰੀ ਆਈ ਸੀ, ਏਦਾਂ ਇਕੱਠੀਆਂ ਕੀਤੀਆਂ। ਹੁਣ ਆਹ ਪਈਆਂ ਕੁਛ, ਆਹ ਵੇ ਪਈਆਂ ਤੁਹਾਨੂੰ ਖਿੱਲਰੀਆਂ ਵਿਖਾਉਂਦੇ, ਕਾਫੀ ਦੂਰ ਦੂਰ ਗਈਆਂ ਸੀ। ਏਦਾਂ ਟੁਕੜੇ ਟੁਕੜੇ ਹੋਈਆਂ ਸੀ। ਆਹ ਵੇ, ਆਹ ਵੇ। ਤੇ ਹਵਾ ਹੁਣ ਚੱਲਣ ਡਈ ਆ, ਦੇਖ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਹਵਾ ਦੀ। ਤੇ ਇਹਦੇ ਨਾਲ ਬਨੇਰਾ ਵੀ ਪੁੱਟਿਆ ਗਿਆ, ਉਹਦੀਆਂ ਵੀ ਇੱਟਾਂ ਜਿਹੜੀਆਂ ਉਹ ਵੀ ਆ ਗਈਆਂ ਥੱਲੇ, ਉਹ ਆਹ ਵੇ ਡਿੱਗੀਆਂ, ਉਹ ਵੀ ਵਿਖਾਉਂਦੇ ਤੁਹਾਨੂੰ। ਆਹ ਪਈਆਂ। ਇੱਥੇ ਥੋੜ੍ਹਾ ਜਿਹਾ ਹਨੇਰਾ ਵਾ, ਦਿਸਦੀਆਂ ਨਹੀਂ ਆ। ਆਹ ਵੇ, ਆਹ ਸਾਰੀਆਂ ਉੱਡ ਗਈਆਂ ਵੇ। ਇੱਕ ਘੱਟੋ ਘੱਟ 16 ਚੋਂ 11 ਪੀਸ ਉੱਡੇ ਆ ਤੇ ਆਹ ਬਚੀਆਂ ਵਾ, ਆਹ ਇੱਧਰ ਨੂੰ। ਤੇ ਬਾਕੀ ਆਹ ਬਚਾਅ ਹੋ ਗਿਆ ਵਾ। ਤੇ ਚਲੋ, ਇੰਨਾ ਕੁ ਹੈਗਾ ਕਿ ਪਸ਼ੂਆਂ ਦਾ ਤੇ ਬਚਾਅ ਹੋ ਗਿਆ। ਕੋਈ ਥੱਲੇ, ਕੋਈ ਇਨਸਾਨ ਵੀ ਕੋਈ ਥੱਲੇ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਆਹ ਵੇ ਟੁੱਟੀਆਂ ਪਈਆਂ, ਆਹ ਦੇਖੋ ਟੁੱਟੀ। ਆਹ ਆਹ ਵੇਖੋ, ਆਹ ਕਿੱਦਾਂ ਟੁੱਟੀ ਆ, ਉੱਪਰੋਂ ਇੰਜ ਵਾ। ਆਹ ਇੰਨੀਆਂ ਬਚੀਆਂ ਵਾ। ਹੁਣ ਫਲੈਸ਼ ਜਗਾ ਕੇ ਦਿਖਾਉਂਦੇ ਆ। ਆਹ ਵੇਖ, ਏਦਾਂ ਪਾਇਆ ਸੀ। ਇਹ ਇੱਥੇ ਹੀ ਬਨੇਰੇ, ਇੱਥੇ ਉੱਪਰ ਇੱਟਾਂ ਲਾ ਕੇ ਬਨੇਰਾ ਬੰਨ੍ਹਿਆ ਹੋਇਆ ਸੀ। ਇਹ ਵੀ ਉੱਡ ਗਈਆਂ ਵਾ, ਇਹ ਥੱਲੇ ਡਿੱਗੀਆਂ ਸੀ ਇੱਟਾਂ। ਨੁਕਸਾਨ ਕਾਫੀ ਹੋਇਆ ਵਾ। ਚੱਲ ਇੰਨਾ ਕੁ ਪਰਮਾਤਮਾ ਦਾ ਸ਼ੁਕਰ ਆ ਕਿ ਕੋਈ ਜਾਨਵਰ ਨਹੀਂ ਸੀ ਥੱਲੇ। ਆਹ ਵਾਲਾ ਜਿਹੜਾ ਡਰੰਮ ਆ, ਤਕਰੀਬਨ 2.5 ਕਿੱਲੇ ਦੂਰ ਡਿੱਗਿਆ ਸੀ ਜਾ ਕੇ, ਇੰਨੀ ਹਵਾ ਆਈ ਸੀ। ਆਹ ਵਾਲਾ ਪੂਰੇ 2.5 ਕਿੱਲੇ, 2.5-3 ਕਿੱਲੇ ਦੂਰ ਹੀ ਗਿਆ। ਇੰਨੀ ਤੁਸੀਂ ਹਿਸਾਬ ਲਾ ਲਓ ਕਿੰਨਾ ਡਰੰਮ, ਇੰਨੀ ਹਵਾ ਸੀ ਤੇਜ਼ ਤੇ ਟੀਨਾਂ ਕਿੱਥੋਂ ਰਹਿਣੀਆਂ ਸੀ। ਹੁਣ ਇਹਨਾਂ ਦੇ ਹੁਣ ਨਾ ਪਰਸੋਂ ਪਾਵਾਂਗੇ, ਕਿਉਂਕਿ ਹੁਣ ਨਾਲ ਟੁੱਚ ਲਵਾ ਦਾਂਗੇ ਵੈਲਡਿੰਗ ਕਰਕੇ, ਸਰੀਏ ਵਗੈਰਾ ਪੱਕੇ ਆਹ ਗਾਡਰਾਂ ਦੇ ਨਾਲ ਵੈਲਡਿੰਗ ਕਰਾਵਾਂਗੇ। ਵੇਖ ਲਓ, ਇਹਨੂੰ ਕੁੰਡੀਆਂ ਵੀ ਲੱਗੀਆਂ ਸੀ ਤੇ ਇਸ ਬੜਾ ਕੁਛ ਸੀ, ਪਰ ਡਿੱਗ ਗਈਆਂ। ਹਵਾ ਪੁੱਟ ਸੁੱਟੀਆਂ, ਇੱਟਾਂ ਪੁੱਟ ਸੁੱਟੀਆਂ ਦਿੱਤੀਆਂ ਸੀ ਵਿੱਚ। ਹੋਰ ਇੰਨਾ ਸ਼ੁਕਰ ਹੈ ਕਿ ਚਲੋ ਗਰਮੀ ਬਹੁਤ ਜ਼ਿਆਦਾ ਸੀ, 45-46 ਡਿਗਰੀ ਟੈਂਪਰੇਚਰ ਸੀ, ਉਹਦੇ ਤੋਂ ਹੁਣ ਕੁਛ ਨਾ ਕੁਛ ਰਾਹਤ ਮਿਲੂਗੀ ਇਸ ਕਰਕੇ, ਕਿਉਂਕਿ ਜਦੋਂ ਨਿਕਲੀ ਦਾ ਸੀ ਕੋਈ 8 ਕੁ ਵਜੇ ਦੇ ਕਰੀਬ, ਇੰਨੀ ਧੁੱਪ ਹੁੰਦੀ ਸੀ, ਸਾਡੀ ਮਾਸ ਸਰੀਰ ਨੂੰ ਪੈਂਦੀ, ਪੂਰਾ ਲੂਸਦਾ ਸੀ ਮਾਸ। ਇੰਨਾ ਵਾ ਕਿ ਚਲੋ ਕਿ ਫਰਕ ਪੈ ਗਿਆ ਮੀਂਹ ਪੈਣ ਨਾਲ। ਪਿਆ ਪਰ ਇੰਨਾ ਨਹੀਂ ਹੈ, ਜ਼ਿਆਦਾ ਨਹੀਂ, ਥੋੜ੍ਹਾ ਹੀ ਪਿਆ ਵਾ, ਯਾਨੀ ਕਿ ਘੱਟਾ ਹੀ ਮਸਾਂ ਬੈਠਿਆ, ਇੰਨਾ ਕੁ ਪਿਆ, ਤੁਸੀਂ ਹਿਸਾਬ ਲਾ ਲਓ। ਅਜੇ ਵੀ ਪੈਣ ਡਿਆ ਵਾ। ਜਿਹੜੇ ਵੀ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਚਲੋ ਨੁਕਸਾਨ ਚਲੋ ਹੋਇਆ, ਕਈ ਵਾਰ ਹੁੰਦਾ ਕੁਛ ਮਾੜਾ ਹੋਇਆ ਹੋਵੇ, ਉਹ ਹੋਏ। ਦੇਖ ਲਓ, ਇੰਨਾ ਨੁਕਸਾਨ ਹੋਇਆ, ਹਵਾ ਨੇ ਕੀਤਾ ਵਾ। ਹੈਂ। ਅੱਜ ਸ਼ੈੱਡ ਦਾ ਕੰਮ ਸ਼ੁਰੂ ਕੀਤਾ ਸੀ ਤੇ ਸ਼ੈੱਡ ਦੀ ਲੱਗੇ ਪਾਉਣ। ਆਏ ਸੀ ਮਕੈਨਿਕ, ਇੱਥੇ ਉੱਡ ਗਈ ਸੀ ਹਨੇਰੀ ਨਾਲ। ਮੈਨੂੰ ਲੱਗਦਾ ਤੁਸੀਂ ਸਾਰੀਆਂ ਹੌਲੀ ਹੌਲੀ ਕਰ ਹੀ 10 ਦੀਆਂ ਦੇਣੀਆਂ ਵਾ।
ਡੰਡਾ ਫੜਿਆ। ਇਹ ਕਹਿੰਦਾ, ਠੀਕ ਲਾ ਕੇ ਕਰੀ ਜਾਂਦੇ, ਮੈਂ ਤਾਂ ਪਰਾਂ ਹੋ ਗਿਆ।
ਐਦਾਂ ਕਿੱਥੋਂ ਕਰਦੇ ਹੋਣੇ ਆ?
ਇੱਥੇ ਮਾਰਨ।
ਮਿਣ ਕੇ ਪਾ ਦੀਂ, ਮਿਣ ਕੇ, ਮਿਣ ਕੇ।
ਇਹ ਤਾਂ ਉਹ ਭੈਣ
ਆਂਦੇ ਅੱਜ ਟੀਨਾਂ ਪਾਉਣ ਮਿਸਤਰੀ ਲੱਗੇ ਆ, ਉੱਡ ਗਈਆਂ ਪਹਿਲਾਂ ਹਨੇਰੀ ਨਾਲ, ਹੁਣ ਕੱਲ੍ਹ ਦੇ ਲੱਗੇ ਆ। ਆਹ ਸਰੀਏ ਪਾਏ ਆ, ਪਾਰ ਕਰ ਕੀਤੇ ਆ। ਉਹ ਵੇਖੋ ਉੱਪਰ ਪੈਪ ਦੇ ਪੈਪ ਦਿਖਦਾ ਹੋਣਾ, ਉਹਨਾਂ ਦੇ ਉੱਪਰ ਕੁੰਡੀਆਂ ਬਣਾ ਕੇ ਇੱਧਰੋਂ ਦੀ ਆਰ ਪਾਰ ਕੀਤੇ ਆ, ਬਣਾਈਆਂ ਵਾ। ਤੇ ਆਹ ਵੀ ਇੱਥੇ ਹੀ ਆ।
ਫੁੱਟ ਦੇ ਪੀਸ ਪਾਉਣ ਡਏ ਆ। ਆਹ ਟਰਾਲੀ ਆ ਯਾਦ ਹੋਣਾਂ ਵਾਲੀ ਲੱਦੀ ਚਕੰਦਰ 16-7 ਦੀ, ਯਾਦ ਵਾਲਾ ਫਾਰਮ 60 ਤੇ ਇੱਕ ਉਹਦੇ ਯਾਦ ਦੇ ਚਾਚੇ ਵਾਲਾ ਨੋਵੋ 605 PS model ਜਿਹੜਾ 4x4, ਤੁਹਾਨੂੰ ਪਤਾ ਹੀ ਕਿੰਨੀ ਪਾਵਰ 'ਚ ਆਉਂਦਾ। ਤੇ ਉਹਦੇ ਪਾਇਆ ਮੂਹਰੇ ਟੋਚਨ ਤੇ ਕੱਢਣਗੇ। ਆ ਇੱਧਰ ਆਓ, ਜਿੱਥੇ ਟਰਾਲੀ ਜਾਣ ਡਈ, ਇੱਥੇ ਸੜਕ ਵਾ, ਇੱਥੇ ਲੈ ਕੇ ਆਉਣਾ ਵਾ। ਇੰਨੀ ਭਰੀ ਆ ਚਕੰਦਰ ਵਾਲੀ ਟਰਾਲੀ, ਨੋਵੋ ਤੇ ਨੋਵੋ 605 PS ਤੇ ਫਾਰਮ ਟਰੈਕ 60 ਕੱਢ ਕੇ ਲਿਆਂਦੀ ਆ, ਇੱਥੋਂ ਕੱਢ ਕੇ ਲਿਆਂਦੀ ਆ, ਲੈ ਕੇ ਜਾਣ ਡੇ। ਹੁਣ ਤੁਹਾਨੂੰ ਇੱਧਰੋਂ ਵੀ ਵਿਖਾਉਂਦੇ ਆ। ਆਹ ਵੀ ਜਾਣ ਡੇ ਦੋਵੇਂ ਟਰੈਕਟਰ। ਆ ਇਹਨਾਂ ਚਾੜ੍ਹਨੀ ਆ ਸਾਹਮਣੇ। 4x4 PS ਆ, ਟੂ ਵੀਲ ਚ ਕੀਤਾ ਹਜੇ, 4x4 ਚ ਨਹੀਂ ਕੀਤਾ। ਤੇ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਆਹ ਸਵੇਰੇ ਪੁੱਟਣੀ ਆ ਇਹਨਾਂ ਨੇ। ਤੇ ਆਹ ਵੀ ਲੈ ਕੇ ਜਾਣ ਡੇ ਅਰਜਨ ਨੋਵੋ 605 PS 50 HP, 4x4 ਤੇ ਫਾਰਮ ਸਾਈਡ 60। ਆ ਉਹ ਚੜ੍ਹਾਉਣੀ ਇਹਨਾਂ ਨੇ, ਉਹ ਜਿੱਥੇ ਚਿੱਟਾ ਜਿਹਾ ਪਾਈਪ ਦਿਖਣ ਡਿਆ ਛੋਟਾ ਜਿਹਾ ਪੁਲ ਦੇ ਲਾਗੇ, ਉੱਥੇ ਚੜ੍ਹਨੀ ਆ ਟਰਾਲੀ। ਆਵਾਜ਼ ਤੁਹਾਨੂੰ ਆ ਰਹੀ ਹੋਣੀ ਵਿੱਚ ਹੋ ਗਈ। ਤੇ ਐਦਾਂ ਬੜੀ ਮੁਸ਼ਕਲ ਹੁੰਦੀ ਆ ਮਿਹਨਤ, ਐਦਾਂ ਨਿਕਲਦੀਆਂ ਟਰਾਲੀਆਂ। ਤੇ ਆਵੇ ਐਦਾਂ ਕਿਸਾਨ ਦੀ ਮਿਹਨਤ ਵਾ। ਆ ਵੇਖੋ ਇੱਥੋਂ ਕਿੰਨੀ ਕਿੰਨੀ ਬਹਿੰਦੀ ਜਾਂਦੀ ਹੈ। ਆਵੇ ਆਵੇ, ਉਹ ਚੜ੍ਹ ਗਈ ਆ ਟਰਾਲੀ ਸੜਕ ਤੇ, ਚਾੜ੍ਹ ਲਈ ਦੋਵਾਂ ਟਰੈਕਟਰਾਂ ਨੇ। ਤੇ ਆਹ ਬਾਕੀ ਇਹਨਾਂ ਨੇ ਹੁਣ ਸਵੇਰੇ ਪੁੱਟਣੀ ਆ। ਆਹ ਵੇਖੋ ਪੱਤੇ ਵੱਢੇ ਆ। ਆਵੇ ਆਵੇ, ਚੰਗੀ ਨਿਕਲੀ ਆ, ਇਹ 'ਚ ਹੋ ਜਾਣੇ ਆ ਜੇ ਦੋ ਫੇਰੇ ਹੋਰ ਆ। ਉਹ ਬਾਕੀ ਉਹ ਪਈ ਆ। ਇਹ 2 ਕੁ ਕਨਾਲਾਂ ਦੇ ਨੇੜੇ ਤੇੜੇ ਥਾਂ ਪੁੱਟਿਆ ਹੋਣਾ ਇਹਨਾਂ ਨੇ। ਹੈਂ। ਤੇ ਆਹ ਵਾ। ਆਹ ਲਾਈਆਂ ਵਾ ਸ਼ੈੱਡ ਨੂੰ ਸਪੋਰਟਾਂ ਵੀ ਅੱਜ ਕੀਤੀਆਂ ਫਿੱਟ ਟੀਨਾਂ, ਉਹ ਹੁੱਕਾਂ ਪਾਈਆਂ ਵਾ। ਆਹ ਵੇਖੋ, ਆਹ ਸਰੀ ਆ ਆਰ ਪਾਰ ਕਰਕੇ, ਤੇ ਆਹ ਵੀ ਆਰ ਪਾਰ ਕਰਕੇ ਲਾਈਆਂ ਵਾ। ਤੇ ਆਹ ਇੱਥੇ ਵੀ ਇਹ ਉਹ ਘੱਟੋ ਘੱਟ 3 ਫੁੱਟ ਦਾ, ਤੇ ਆਹ ਪਾਇਆ ਵਾ 1.5 ਫੁੱਟ ਦਾ। ਆਹ ਵੇ ਐਂਗਲ ਲਾਈਆਂ ਵਾ ਸਾਰੀਆਂ ਨੂੰ ਹੁੱਕਾਂ ਲਾ ਕੇ, ਪਹਿਲਾਂ ਉੱਡ ਗਈਆਂ ਸੀ, ਹੁਣ ਫੇਰ ਦੁਬਾਰਾ ਪਾਈਆਂ ਵਾ। ਆਹ ਵੇ ਆਵੇ ਸਾਰੇ ਹੀ ਸਾਰੇ ਦਿੱਤੀਆਂ ਇੱਦਾਂ ਹੀ ਆ। ਨਾਲ ਵੈਲਡਿੰਗ ਮਾਰੇ ਆ, ਵੈਲਡਿੰਗ ਮਾਰ ਕੇ ਹੁੱਕਾਂ ਨੂੰ ਵੀ ਅੰਦਰਲੇ ਬੰਨੇ ਟੁੱਚ ਲਾਏ ਆ। ਆਵੇ ਇੱਥੇ ਵੀ ਜੋੜੇ ਆਵੇ, ਆਹ ਚੈਨਲ ਪਾਇਆ 2.5 ਇੰਚੀ ਤੇ ਆਹ ਗਾਡਰ ਆ, ਉਹ ਪਾਈਪ ਵੀ ਪਾਏ ਆ। ਤੇ ਆਵੇ ਇੱਦਾਂ ਹੀ ਇੱਥੇ ਵੀ ਆ, ਆਵੇ ਸਰੀਏ ਪਾਏ। ਉਹ ਉੱਪਰੋਂ ਗੈਪ ਦਿੱਤਾ 6-6 ਇੰਚੀ ਹਵਾ ਕ੍ਰਾਸ ਹੋਣ ਲਈ ਆਰ ਪਾਰ, ਕਿ ਜਿਹੜੀਆਂ ਉੱਡਣ ਨਾ। ਆਵੇ ਜਿਹੜੀਆਂ ਹਵਾ ਨਾਲ ਉੱਡੀਆਂ ਸੀ, ਆ ਉਹ ਆ। ਆ ਸ਼ਾਮ ਦਾ ਟਾਈਮ ਹੀ, ਗੁਰਦੁਆਰਾ ਸਾਹਿਬ ਚੱਲੇ ਆ ਤੇ ਚੱਲ ਕੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਤੇ ਨਾਲੇ ਆ ਗੁਰਦੁਆਰਾ ਸਾਹਿਬ ਆਏ ਹਾਂ। ਇੱਥੇ ਨਾ ਸ਼ਹੀਦੀ ਪੁਰਬ ਵੀ ਗੁਰੂ ਅਰਜਨ ਦੇਵ ਜੀ ਦਾ, ਸ਼ਾਮ ਦਾ ਟਾਈਮ ਹੀ ਤੇ ਸਵੇਰੇ ਉਹਨਾਂ ਦੇ ਅਖੰਡ ਪਾਠ ਜਿਹੜੇ ਪਰਸੋਂ ਦੇ ਰੋਜ਼ ਰੱਖੇ, ਉਹਨਾਂ ਦੀ ਅਰਦਾਸ ਹੋਣੀ ਆ, ਬੇਨਤੀ। ਤੇ ਕੱਲ੍ਹ ਨੂੰ ਛਬੀਲਾਂ ਦੇ ਲੰਗਰ ਵੀ ਚੱਲਣਗੇ ਤੇ ਦਾਲ ਫੁਲਕੇ ਦਾ। ਚੇਚੀ ਇਹਨੂੰ ਦਾਣੇ ਵੱਧ ਦੇਣੇ, ਉਹਨੂੰ ਕਹਿਣਾ ਆ 20 ਕਿਲੋ, ਸਿੱਧੇ ਸਿੱਧੇ 20 ਕਿਲੋ, ਘੱਟ ਨਹੀਂ ਆ, ਘੱਟ ਨਹੀਂ, ਵੱਧ ਵੱਧ ਪੱਕੇ।
ਗੁਰਦੁਆਰੇ ਲੜਾਈ ਹੋ ਗਈ ਆ ਨਾ।
ਆਹੋ, ਹੋ ਗਈ ਲੜਾਈ। ਆ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਸੀ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।